ਹਾਂਜੀ ਮੈਮ, ਸ਼ੁਭ ਨਾਮ?
ਹਾਂਜੀ, ਮੈਂ ਰੇਨੂ ਨਾਰੰਗ ਜੀ। ਮੈਂ ਹਲਕਾ ਵੈਸਟ ਤੋਂ ਆਪਣਾ ਚੁਣਾਵ ਲਈ ਖੜੀ ਹੋ ਰਹੀ ਹਾਂ ਔਰ ਮੈਨੂੰ ਇਹ ਸੀਟ ਦਿੱਤੀ ਗਈ ਹੈ ਅੱਜ। ਮੈਂ ਉਹਨਾਂ ਬਹੁਤ ਧੰਨਵਾਦ ਕਰਦੀ ਹਾਂ ਡੀਸੀ ਸਾਹਿਬ ਦਾ, ਆਪਣੇ ਆਰਓ ਸਾਹਿਬ ਦਾ ਔਰ ਸਾਰੀ ਪਬਲਿਕ ਦਾ, ਸਭ ਦਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਔਰ ਮੈਂ ਸ਼ੁਰੂ ਕਰ ਰਹੀ ਹਾਂ।
ਹਾਂਜੀ ਸਰ ਜੀ, ਤੁਸੀਂ ਨਾਲ ਹੈ, ਤੁਹਾਡਾ ਸ਼ੁਭ ਨਾਮ?
ਮੇਰਾ ਵੀਰੇ ਪ੍ਰਿੰਸ ਸ਼ਰਮਾ ਨਾਮ ਹੈ। ਮੇਰਾ ਵਾਰਡ ਨੰਬਰ 45 ਹਲਕਾ ਆਤਮ ਨਗਰ ਵੱਲੋਂ ਮੈਂ ਆਇਆ ਨਾਲ ਮੈਡਮ ਦੀ ਸਪੋਰਟ ਤੇ। ਤੇ ਇਸ ਵਾਰ ਜਿਹੜੀ 19 ਜੂਨ ਨੂੰ ਇਲੈਕਸ਼ਨ ਹੋ ਰਹੇ ਵੈਸਟ ਹਲਕੇ ਤੋਂ, ਇਹਨਾਂ ਮੈਡਮ ਇਹਨਾਂ ਨੇ ਅੱਜ ਮਿਤੀ ਦਾ ਅੱਜ 3/6/2025 ਨੂੰ ਅੱਜ ਨਾਮ ਆਪਣਾ ਸਕਰੂਟਨੀ ਪਾਸ ਕਰਕੇ ਆਪਣੀ ਫਾਈਲ ਐਕਸੈਪਟ ਕਰਵਾਈ ਹੈ। ਤੇ ਮੈਂ ਆਉਣ ਵਾਲੇ ਦਿਨਾਂ 'ਚ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਆਉਣ ਵਾਲੀ ਇਸ ਇਲੈਕਸ਼ਨ ਨੂੰ 19 ਜੂਨ ਨੂੰ ਵੱਧ ਤੋਂ ਵੱਧ ਆਜ਼ਾਦ ਉਮੀਦਵਾਰ ਮੈਡਮ ਰੇਨੂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ। ਤੇ ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਸਾਡਾ ਮੁਕਾਬਲਾ ਹੈਗਾ ਸਿਰਫ ਆਪਣਾ ਵਿਕਾਸ ਕਰਾਉਣਾ। ਵਿਕਾਸ ਦੀ ਦੌੜ ਵਾਸਤੇ ਅਸੀਂ ਕੰਮ ਕਰਾ ਕੇ ਅਸੀਂ ਮਿਹਨਤ ਮੁੱਲ ਪਾਵਾਂਗੇ, ਇਹੀ ਕਹਿਣਾ ਚਾਹੁੰਦਾ ਹਾਂ। ਧੰਨਵਾਦ।